ਪ੍ਰਭਾਵਿਤ ਹੋ ਰਿਹਾ।
ਬਹੁਤ ਮਾੜੀ ਗੱਲ ਹੋਈ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਸੈਂਕੜੇ ਪਿੰਡ ਜਿਹੜੇ ਨੇ ਪਾਣੀ ਦੀ ਲਪੇਟ ਵਿੱਚ ਆ ਗਏ ਨੇ। ਪਾਣੀ ਜਿਹੜਾ ਲੋਕਾਂ ਦੇ ਘਰਾਂ ਵਿੱਚ ਪਹੁੰਚ ਗਿਆ। ਦਾਣੇ ਜਿਹੜੇ ਲੋਕਾਂ ਦੇ ਨੇ ਉਹ ਭਿੱਜ ਗਏ ਨੇ। ਲੋਕ ਕੋਠਿਆਂ ਤੇ ਚੜ੍ਹੇ ਹੋਏ ਨੇ। ਡੰਗਰਾਂ ਦੇ ਖਾਣ ਲਈ ਕੁਝ ਨਹੀਂ ਗਾ। ਪਰਸੋਂ ਤੋਂ ਡੰਗਰ ਵੀ ਭੁੱਖੇ ਨੇ ਤੇ ਲੋਕ ਵੀ ਜਿਹੜੇ ਨੇ ਉਹਨਾਂ ਨੂੰ ਵੀ ਖਾਣ ਲਈ ਕੋਈ ਚੀਜ਼ ਨਹੀਂ ਮਿਲੀ। ਮੈਂ ਇਹ ਸਮਝਦਾ ਵਾਂ ਕਿ ਪ੍ਰਸ਼ਾਸਨ ਨੂੰ ਬਹੁਤ ਤੇਜ਼ੀ ਨਾਲ ਕੰਮ ਕਰਨਾ ਚਾਹੀਦਾ ਸੀਗਾ, ਜਿਹੜਾ ਨਹੀਂ ਕਰ ਸਕੀ ਹੁਣ ਤੱਕ। ਇਹਦਾ ਜਿਹੜਾ ਨੁਕਸਾਨ ਹੈ ਹੜ੍ਹਾਂ ਦਾ, ਉਹ ਨੰਬਰ 2 ਤੇ ਆ। ਸਭ ਤੋਂ ਪਹਿਲਾਂ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਬਣਦੀਆਂ ਨੇ ਕਿ ਉਹ ਲੋਕਾਂ ਦੀ ਮਾਲ ਡੰਗਰ ਦੀ ਰਾਖੀ ਕਰਨ, ਚਾਰੇ ਦਾ ਪ੍ਰਬੰਧ ਕਰਨ। ਲੋਕਾਂ ਨੇ ਹੋਰ ਹਫ਼ਤੇ ਤੱਕ ਆਪਣੇ ਪੈਰਾਂ ਤੇ ਖੜ੍ਹੇ ਹੋ ਜਾਣਾ, ਮੈਂ ਓਨਾ ਚਿਰ ਤੱਕ ਉਹਨਾਂ ਨੂੰ ਖਾਣ ਦਾ ਪ੍ਰਬੰਧ ਕਰਕੇ ਦੇਣ। ਮੈਂ ਲੋਕਲ ਸੰਸਥਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੇ ਪਿੰਡ ਜਿਹੜੇ ਸੁੱਕੇ ਥਾਂ ਤੇ ਨੇ, ਉਹ ਰਾਸ਼ਨ ਪਕਾ ਕੇ ਉਹਨਾਂ ਪਿੰਡਾਂ ਵੱਲ ਨੂੰ ਲੈ ਕੇ ਆਉਣ ਜਿਹੜੇ ਪਿੰਡ ਅੱਜ ਪਾਣੀ ਦੀ ਵੱਡੀ ਲਪੇਟ ਵਿੱਚ ਨੇ। ਇਹ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਏ, ਇਕੱਲਿਆਂ ਦੀ ਕੋਈ ਕਿਸੇ ਦੀ ਜ਼ਿੰਮੇਵਾਰੀ ਨਹੀਂ। ਤੇ ਮੈਂ ਫੇਰ ਸਾਰੀਆਂ ਜਥੇਬੰਦੀਆਂ ਨੂੰ, ਸਮੁੱਚੀਆਂ ਨੂੰ, ਸੰਸਥਾਵਾਂ ਨੂੰ, ਸ਼੍ਰੋਮਣੀ ਕਮੇਟੀ ਦੀਆਂ ਸੰਸਥਾਵਾਂ ਨੂੰ ਮੈਂ ਜਾਤੀ ਤੌਰ ਤੇ ਵੀ ਕਹਾਂਗਾ ਕਿ ਉਹ ਲੰਗਰ ਪਕਾ ਕੇ ਉਹਨਾਂ ਪਿੰਡਾਂ ਵਿੱਚ ਲੈ ਕੇ ਜਾਣ ਜਿਨ੍ਹਾਂ ਪਿੰਡਾਂ ਵਿੱਚ ਅਜੇ ਕੋਈ ਰਾਸ਼ਨ ਪਕਾਉਣ ਵਾਲਾ ਪ੍ਰਬੰਧ ਕੋਈ ਨਹੀਂ ਗਾ, ਰਾਸ਼ਨ ਹੈ ਨਹੀਂ।
ਜੈਸੇ ਜਿਹੜੀ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ, ਕੀ ਸਰਕਾਰ ਨੂੰ ਉਹਦੇ ਬਾਰੇ ਕੁਝ ਕੀ ਕਰਨਾ ਚਾਹੀਦਾ ਕਿਤਾਬ ਕੰਮ ਕੋਈ ਕੀ ਹੈ?
ਮੈਂ ਕਹਿੰਦਾ ਕੋਈ ਵੀ ਸਰਕਾਰ ਹੋਵੇ, ਉਹ ਆਪਣੇ ਜ਼ਿਮੀਂਦਾਰਾਂ ਦੀ ਬਾਂਹ ਫੜਦੀ ਏ
ਕੋਰੀਡੋਰ ਰੋਡ ਦੇ ਉੱਤੋਂ ਦੀ ਪਾਣੀ ਕ੍ਰੋਸ ਕਰਦਾ ਪਿਆ। ਪਿਛਲੇ ਪਿੰਡ ਜਿਹੜੇ ਨੇ ਉਹ ਸਾਰੇ ਹੀ ਲਗਭਗ 10-10 ਫੁੱਟ ਨੀਵੇਂ ਨੇ ਔਰ ਪੂਰਾ 10-10 ਫੁੱਟ ਪਾਣੀ ਨਾਲ ਭਰਿਆ ਪਿਆ।
ਤੇ ਸਰਕਾਰ ਦਾ ਫਰਜ਼ ਬਣਦਾ ਏ। ਇਹਦੇ ਵਿੱਚ ਬਹੁਤ ਸਾਰੇ ਪੈਸੇ ਇਹ ਫੰਡ ਵਿੱਚ ਪਏ ਹੋਏ ਨੇ, ਉਹਨਾਂ ਨੂੰ ਤੁਰੰਤ ਲੋਕਾਂ ਨੂੰ ਦੇਣੇ ਚਾਹੀਦੇ ਨੇ। ਫਸਲ ਜਿਹੜੀ ਹੈ ਉਹ ਇਹ ਪੂਰੀ ਨਹੀਂ ਕਰ ਸਕਦੇ, ਪਰ ਫਿਰ ਵੀ ਜ਼ਖਮਾਂ ਤੇ ਮਲਮ ਲਾਉਣੀ ਚਾਹੀਦੀ ਹੈ। ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਸਰਕਾਰਾਂ ਜਿਹੜੀਆਂ ਇਸ ਗੱਲ ਤੋਂ ਨੱਠਣ ਨਾ।
ਧੰਨਵਾਦ। ਲੋਕ ਇਸ ਵੇਲੇ ਬਹੁਤ ਪਰੇਸ਼ਾਨ।
ਵਾਲੀਆ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਖੋ, ਗੱਲ ਇਵੇਂ ਹੈ ਕਿ ਸਭ ਤੋਂ ਪਹਿਲਾਂ ਤਾਂ ਇਹ ਜੋ ਵੀ ਵਾਪਰਿਆ ਬਹੁਤ ਮਾੜਾ। ਡੇਰਾ ਬਾਬਾ ਨਾਨਕ ਦੇ ਨਾਲ ਲੱਗਦੇ ਜਿਹੜੇ ਪੱਖੋਕੀ, ਸਾਧਾਂ ਵਾਲੀ, ਮਾਨ ਪਿੰਡ ਨੇ ਪੂਰੀ ਤਰ੍ਹਾਂ ਇਹ ਡੁੱਬ ਚੁੱਕੇ ਆ। ਨਾਲ ਮਿਤਲਾ ਵਗੈਰਾ ਵੀ ਸਾਰੇ ਇੱਧਰ ਜਾਂ ਹਰੂਵਾਲ, ਇਹ ਸਾਰੇ ਪਿੰਡਾਂ ਦੇ ਵਿੱਚ ਪਾਣੀ ਭਰ ਚੁੱਕਾ। ਜਿਹੜੀ ਗੱਲ ਤੁਸੀਂ ਕੀਤੀ ਹੈ ਇਹ ਕਰੋਪੀ ਕੁਦਰਤ ਦੀ, ਦੇਖੋ ਮੈਂ ਇਸ ਨੂੰ ਕੁਦਰਤ ਦੀ ਕਰੋਪੀ ਤਾਂ ਗਿਣਦਾ, ਪਰ ਥੋੜੀ ਜ਼ਿਆਦਾ ਕਰੋਪੀ ਹੈਗੀ ਆ ਸਾਡੀਆਂ ਸਰਕਾਰਾਂ ਦੀ, ਜ਼ਿਆਦਾ ਕਰੋਪੀ ਹੈਗੀ ਆ ਸਰਕਾਰੀ ਸਿਸਟਮ ਦੀ। ਕਾਰਨ ਕਿ ਦਰਿਆ ਰਹਿ ਗਏ ਆ ਨਹਿਰਾਂ ਦੀ ਤਰ੍ਹਾਂ। ਆਪਾਂ ਬੜਾ ਜ਼ੋਰ ਲਾਉਂਦੇ ਆ ਜੀ, ਫਲਾਣੀ ਡਰੇਨ ਸਾਫ਼ ਕਰ ਦਿੱਤੀ ਜੀ, ਬਰਸਾਤੀ ਮੌਸਮ ਦੇ ਵਿੱਚ ਪਾਣੀ ਦਾ ਨਿਕਾਸ ਚੰਗਾ ਹੋਊਗਾ, ਪਰ ਕਈ ਦਹਾਕੇ ਹੋ ਗਏ ਆ, ਕਦੇ ਦਰਿਆਵਾਂ ਦੀ ਸਫਾਈ ਹੋਈ?
ਦਰਿਆ ਜਿਹੜੇ ਆ ਉਹ ਕਾਹੀ ਨਾਲ ਭਰੇ ਪਏ ਆ, ਕਾਨਿਆਂ ਨਾਲ ਭਰੇ ਆ, ਰੇਤੇ ਨਾਲ ਭਰੇ ਪਏ ਆ। ਔਰ ਇੱਕ ਨਹਿਰਾਂ ਜਿੰਨੀ ਜਗ੍ਹਾ ਹੈ, ਦਰਿਆ ਤਾਂ ਰਹਿ ਗਏ ਨਾਂ ਦੇ। ਜੇਕਰ ਦਰਿਆਵਾਂ ਦੀ ਸਫਾਈ ਹੋਈ ਹੋਵੇ, ਡੀਸਿਲਟਿੰਗ ਹੋਈ ਹੋਵੇ, ਜੇਕਰ ਧੁੱਸੀ ਬੰਨ੍ਹ ਦੀ ਰਿਪੇਅਰ ਹੋਈ ਹੋਵੇ ਸਮੇਂ-ਸਮੇਂ ਸਿਰ, ਤੇ ਇਦਾਂ ਨਾ ਹੋਵੇ। ਇੱਥੇ ਜਿੱਥੇ ਦਰਿਆਵਾਂ 'ਚ ਪਾਣੀ ਜਾਣਾ, ਉੱਥੇ ਰੇਤਾ ਤੇ ਕਾਨੇ ਆ। ਜਿੱਥੇ ਡੈਮਾਂ ਦੇ ਵਿੱਚ ਪਾਣੀ ਖੜਨਾ ਹੈ, ਉੱਥੇ ਗਾਰ ਜੰਮੀ ਪਈ। ਇਹ ਬਿਲਕੁਲ ਸਹੀ ਰਿਪੋਰਟਾਂ ਨੇ, ਕਿਉਂਕਿ ਇਹ ਤੁਹਾਨੂੰ ਪਤਾ ਹੀ ਹੈ, ਦਰਿਆ ਤਾਂ ਤੁਸੀਂ ਵੀ ਵਹਿੰਦੇ ਹੋ, ਤੇ ਡੈਮਾਂ ਦੀ ਸਫਾਈ ਵੀ ਜਿਹੜੀ ਹੈ ਨਹੀਂ ਹੁੰਦੀ ਉੱਥੇ। ਜਿੱਥੇ ਗਾਰ ਹੈ, ਉੱਥੇ ਉਹ ਗਾਰ ਦੀ ਸਫਾਈ ਜਿਹੜੀ ਕਿਸੇ ਵੀ ਢੰਗ ਨਾਲ ਨਹੀਂ ਹੁੰਦੀ। ਸੋ ਉਹ ਜੇਕਰ ਕੋਈ ਸਿਸਟਮ ਦੇ ਨਾਲ ਉਹ ਗਾਰ ਕੱਢ ਲਈ ਜਾਵੇ ਤੇ ਸ਼ਾਇਦ ਆਹ ਨੁਕਸਾਨ ਨਾ ਹੋਣ। ਸੋ ਇਹ ਕੁਦਰਤ ਦੀ ਕਰੋਪੀ ਦੇ ਨਾਲ ਨਾਲ ਕਰੋਪੀ ਜਿਹੜੀ ਹੈ, ਇਹ ਜ਼ਿਆਦਾਤਰ ਸਾਡੀਆਂ ਗਲਤ ਸਿਸਟਮ ਦੀ ਹੈ। ਸੋ ਇੱਥੇ ਪਹੁੰਚੇ ਆ, ਦੁੱਖ ਇੱਥੇ ਕਿਹਨੂੰ ਹੈ? ਤੁਹਾਨੂੰ ਹੈ, ਸਾਨੂੰ ਹੈ, ਕਿਸੇ ਪੋਲੀਟੀਕਲ ਧਿਰ ਨੂੰ ਤਾਂ ਕੋਈ ਦੁੱਖ ਨਹੀਂ ਹੈ।
ਕੀ ਸਰਕਾਰ ਤੋਂ ਆਪਾਂ ਮੰਗ ਕਰਦੇ ਹਾਂ ਕਿ ਜਿਹੜੀ ਇੰਨੀ ਏਕੜ ਜ਼ਮੀਨ, ਜਿਹੜੀ ਫਸਲ ਤਬਾਹ ਹੋ ਗਈ ਹੈ, ਕੀ ਸਰਕਾਰ ਨੂੰ ਕੀ ਕਰਨਾ ਚਾਹੀਦਾ?
ਦੇਖੋ, ਸਰਕਾਰ ਤੋਂ ਸਾਨੂੰ ਆਸ ਕੋਈ ਨਹੀਂ, ਪਰ ਅਸੀਂ ਤਾਂ ਮੰਗ ਹੀ ਕਰਦੇ ਹਾਂ ਵੀ ਇਹਨਾਂ ਨੂੰ ਖਰਾਬ ਹੋਈਆਂ ਫਸਲਾਂ ਦਾ ਪੂਰਾ ਪੂਰਾ ਮੁਆਵਜ਼ਾ ਦਿੱਤਾ ਜਾਵੇ। ਪਰ ਇਹ ਮੁਰਗੀ ਦਾ, ਬੱਕਰੀ ਦਾ ਮੁਆਵਜ਼ਾ ਦੇਣ ਵਾਲੇ ਜਿਹੜੇ ਆ, ਇਹ ਦੱਸ ਸਕਦੇ ਆ ਵੀ 23 ਦੇ ਵਿੱਚ ਇਹਨਾਂ ਕਿਹਨੂੰ ਮੁਆਵਜ਼ਾ ਦਿੱਤਾ ਸੀ ਇਹਨਾਂ ਨੇ? ਜਦੋਂ 23 ਦੇ ਵਿੱਚ ਮਤਲਬ ਤਿੰਨੇ ਦਰਿਆਵਾਂ ਨੇ ਨੁਕਸਾਨ ਕੀਤਾ ਸੀ, ਕਿਹਨੂੰ ਮੁਆਵਜ਼ਾ ਮਿਲਿਆ? ਲੋਕ ਤਰਾਹ ਤਰਾਹ ਕਰਦੇ ਪਏ ਆ। ਹੁਣ ਵੀ ਲੋਕ ਜਿਹੜੇ ਆ ਪੂਰੀ ਤਰ੍ਹਾਂ ਡਰੇ ਪਏ ਆ ਵੀ ਧੇਲਾ ਕਿਸੇ ਨੂੰ ਮਿਲਣਾ ਨਹੀਂ, ਤੇ ਸਿਸਟਮ ਦੀ ਵਜ੍ਹਾ ਕਰਕੇ ਸਾਰਾ ਦਾ ਸਾਰਾ ਜਿਹੜਾ ਇਹ ਲੋਕਾਂ ਦਾ ਨੁਕਸਾਨ ਹੋ ਰਿਹਾ। ਪਰ ਅਸੀਂ ਮੰਗ ਕਰਦੇ ਹਾਂ ਵੀ ਸਰਕਾਰਾਂ ਸਮਝ ਕਰਨ, ਕਿਸਾਨੀ ਹਿੱਤ ਵਾਲੇ ਪਾਸੇ ਇਹਨੂੰ ਥੋੜ੍ਹੀ ਆਪਣੀ ਅਕਲ ਦਾ ਇਸਤੇਮਾਲ ਕਰਨ ਤੇ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ, ਜਾਨੀ, ਮਾਲੀ, ਆਰਥਿਕ ਜੋ ਵੀ ਹੈ, ਉਹਦੀ ਪੂਰੀ ਪੂਰੀ ਭਰਪਾਈ ਕੀਤੀ ਜਾਵੇ ਔਰ ਅੱਗੇ ਤੋਂ ਧੁੱਸੀ ਬੰਨ੍ਹ ਜਿਹੜੇ ਨੇ ਉਹਨਾਂ ਨੂੰ ਰਿਪੇਅਰ ਕੀਤਾ ਜਾਵੇ ਔਰ ਦਰਿਆ ਜਿਹੜੇ ਆ ਉਹ ਸਾਰੇ ਖਾਲੀ ਕੀਤੇ ਜਾਣ, ਇਸ ਚੋਂ ਰੇਤਾ ਕੱਢੀ ਜਾਵੇ, ਡੈਮ ਜਿਹੜੇ ਨੇ ਉਹਨਾਂ ਦੀ ਸਫਾਈ ਕਰਵਾਈ ਜਾਵੇ, ਤਾਂ ਜੋ ਪਾਣੀ ਆਪਣੀ ਦਿਸ਼ਾ ਦੇ ਵਿੱਚ ਰਵੇ। ਜਦੋਂ ਭਾਂਡਾ ਹੀ ਛੋਟਾ ਹੈ ਤਾਂ ਫਿਰ ਉਹ ਮੁਸ਼ਕਲ ਹੈ ਜੀ, ਫਿਰ ਇਹ ਕੁਛ ਤਾਂ ਹੋਣਾ ਹੈ। ਸੋ ਦਰਿਆ ਸਾਫ਼ ਕੀਤੇ ਜਾਣ, ਇਹ ਪਹਿਲੀ ਜ਼ਿੰਮੇਵਾਰੀ, ਔਰ ਨਾਲ ਦੀ ਨਾਲ ਲੋਕਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ, ਤਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਸਰਕਾਰਾਂ ਤੇ ਬਹਾਲ ਹੋਵੇਗਾ। ਨਹੀਂ ਤੇ ਲੋਕ ਟੁੱਟ ਚੁੱਕੇ ਆ, ਥੱਕ ਚੁੱਕੇ ਆ, ਹਾਰ ਚੁੱਕੇ ਆ, ਲੋਕ ਬੇਆਸ ਹੋ ਚੁੱਕੇ ਆ ਸਰਕਾਰਾਂ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੇਰਾ ਬਾਬਾ ਨਾਨਕ ਪਹੁੰਚੇ ਆ, ਜਿਹੜਾ ਇੱਥੋਂ ਰਾਵੀ ਦਰਿਆ ਦਾ ਜਿਹੜਾ ਪਾਣੀ ਦੀ ਮਾਰ ਆ, ਇੱਥੇ ਕੋਰੀਡੋਰ ਦੇ ਜਿਹੜਾ ਇੱਥੋਂ ਪਾੜ ਪਿਆ ਵਾ, ਉੱਥੋਂ ਹੁੰਦਾ ਹੋਇਆ ਇੱਧਰ ਹਰੋਵਾਲ ਸਾਈਡ, ਇੱਧਰ ਸ਼ਿਕਾਰ ਮਾਛੀਆਂ ਨੂੰ, ਕਾਲਾਂਵਾਲੀ ਚੌਂਕ, ਇੱਧਰ ਪਾਣੀ ਦਾ ਬਹੁਤ ਹੀ ਜ਼ਿਆਦੀ ਮਾਰ ਪਿੰਡਾਂ ਨੂੰ ਵੱਜ ਗਈ ਆ।
ਤੇ ਇੱਥੇ ਅਜੇ ਤੱਕ ਨਾ ਤੇ ਕੋਈ ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ ਤੇ ਨਾ ਕੋਈ ਇੱਥੇ ਪ੍ਰਸ਼ਾਸਨ, ਇੱਥੇ ਕੋਈ ਵੀ ਨਹੀਂ ਗਾ ਆਇਆ। ਖਾਸ ਕਰਕੇ ਮੈਂ ਖਾਲਸਾ ਏਡ ਵਾਲੇ ਜਿਹੜੇ ਪਹੁੰਚੇ ਨੇ, ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹਨਾਂ ਪਿੰਡਾਂ ਦੇ ਵਿੱਚ ਪਹੁੰਚ ਕਰਕੇ ਜਿਹੜੇ ਲੋਕ ਆਪਣੀਆਂ ਛੱਤਾਂ ਦੇ ਉੱਤੇ ਚੜ੍ਹੇ ਨੇ, ਉਹਨਾਂ ਤੱਕ ਪਹੁੰਚ ਕੀਤੀ ਹੈ। ਪਰ ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਜੇ ਕਿਤੇ ਖਾਲਸਾ ਏਡ ਨੂੰ ਕਿਸ਼ਤੀਆਂ ਮਿਲ ਜਾਂਦੀਆਂ, ਬੇੜੀਆਂ ਮਿਲ ਜਾਂਦੀਆਂ, ਤੇ ਜਿਹੜੇ ਬਹੁਤੇ ਜ਼ਿਆਦਾ ਪਿੰਡ ਜਿਹੜੇ ਪਾਣੀ ਦੀ ਲਪੇਟ 'ਚ ਆ ਗਏ ਨੇ, ਉਹਨਾਂ ਤੱਕ ਇਹਨਾਂ ਨੇ ਆਸਾਨੀ ਨਾਲ ਪਹੁੰਚ ਕੇ ਤੇ ਉਹਨਾਂ ਪਰਿਵਾਰਾਂ ਨੂੰ ਚੰਗੀ ਜਗ੍ਹਾ ਤੇ, ਸੁਰੱਖਿਅਤ ਥਾਵਾਂ ਤੇ ਇਹਨਾਂ ਨੇ ਪਹੁੰਚਾ ਦੇਣਾ ਸੀਗਾ। ਸਿਰਫ ਇਹਨਾਂ ਨੂੰ ਕੋਲ ਕਿਸ਼ਤੀਆਂ ਦੀ ਪ੍ਰੋਬਲਮ ਆਈ ਹੈ। ਤੇ ਖਾਲਸਾ ਏਡ ਦਾ ਮੈਂ ਖਾਸ ਕਰਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਜਿਹੜੇ ਲੋਕ ਪਿੰਡਾਂ ਦੇ ਵਿੱਚ ਪਾਣੀ ਦੇ ਨਾਲ ਘਿਰ ਗਏ ਨੇ ਪਿੰਡ, ਉਹਨਾਂ ਵਾਸਤੇ ਰਾਸ਼ਨ ਵੀ ਲੈ ਕੇ ਆਏ ਨੇ। ਆ ਸਾਹਮਣੇ ਦਿਖਾਈ ਦੇ ਰਿਹਾ ਹੈ, ਹਰ ਤੱਕ ਪਹੁੰਚ ਕਰ ਰਹੇ ਨੇ। ਪਰ ਸਰਕਾਰ ਨੂੰ ਵੀ ਬੇਨਤੀ ਹੈ ਕਿ ਉਹ ਜਲਦੀ ਤੋਂ ਜਲਦੀ ਆ ਕੇ ਇਹ ਡੇਰਾ ਬਾਬਾ ਨਾਨਕ ਹਲਕਾ ਜਾਂ ਕਲਾਨੌਰ ਸਾਈਡ ਜਿਹੜੇ ਪਿੰਡ ਪਾਣੀ ਦੇ ਵਿੱਚ ਪਿੰਡ ਘਿਰ ਗਏ ਨੇ, ਉਹਨਾਂ ਪਿੰਡਾਂ ਤੱਕ ਜਿਹੜੀ ਆ ਪਹੁੰਚ ਕਰਕੇ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਿਹੜਾ ਵਾ ਪਹੁੰਚਾਇਆ ਜਾ ਸਕੇ। ਖਾਲਸਾ ਏਡ ਵੱਲੋਂ ਵੀ ਬੇਨਤੀ ਹੈ ਕਿ ਸਾਡੇ ਨਾਲ ਹਰ ਕੋਈ ਜਿਹੜਾ ਵਾ ਇਹਨਾਂ ਦੇ ਨਾਲ ਸੰਪਰਕ ਕਰੇ, ਤਾਂ ਜੋ ਜਿਹੜੇ ਲੋਕ ਜ਼ਿਆਦਾ ਫਸ ਗਏ ਨੇ ਇਹ ਪਿੰਡਾਂ ਦੇ ਵਿੱਚ ਪਾਣੀ ਦੇ ਵਿੱਚ, ਉਹਨਾਂ ਨੂੰ ਜਲਦੀ ਤੋਂ ਜਲਦੀ ਬਾਹਰ ਕੱਢਿਆ ਜਾ ਸਕੇ। ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਕਿਸ਼ਤੀਆਂ ਦਾ ਜ਼ਰੂਰ ਪ੍ਰਬੰਧ ਕਰੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈ। 8-8, 10-10 ਫੁੱਟ, ਕਈ ਥਾਵਾਂ ਤੇ 12-12 ਫੁੱਟ ਵੀ ਪਾਣੀ ਚਲਾ ਗਿਆ ਹੈ। ਲੋਕ ਆਪਣੀਆਂ ਤੀਸਰੀ ਤੀਸਰੀ ਮੰਜ਼ਲ ਤੇ ਚੜ੍ਹ ਕੇ ਬੈਠੇ ਨੇ, ਆਵਾਜ਼ਾਂ ਦੇ ਰਹੇ ਨੇ, ਪਰ ਲੋਕ ਕੋਈ ਉੱਥੇ ਪਹੁੰਚ ਨਹੀਂ ਰਿਹਾ। ਪਰ ਖਾਲਸਾ ਏਡ ਵਾਲੇ ਹਰ ਇੱਕ ਦੇ ਕੋਲ ਪਹੁੰਚਣ ਨੂੰ ਤਿਆਰ ਨੇ, ਪਰ ਉਹਨਾਂ ਕੋਲ ਕਿਸ਼ਤੀਆਂ ਦੀ ਘਾਟ ਹੋਣ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇੱਥੇ ਬੇੜੀਆਂ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਲੋਕਾਂ ਨੂੰ ਪਿੰਡਾਂ ਚੋਂ ਬਾਹਰ ਕੱਢਿਆ ਜਾ ਸਕੇ ਜਿਹੜੇ ਪਾਣੀ 'ਚ ਘਿਰ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਗੱਲ ਨਹੀਂ, ਤੁਸੀਂ ਆ ਗਏ ਘਰ?
ਹੁਣ ਇਹਨਾਂ ਲੈ ਲਓ ਖਾਲਸਾ।
ਨਹੀਂ, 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 ਮਾੜਾ ਜੀ। ਨਾ, ਨਾ, ਨਾ।